ਦਸ ਪੰਦਰਾਂ ਮਿੰਟਾਂ ਵਿੱਚ ਬਿਨਾਂ ਜ਼ਿਆਦਾ ਮਿਹਨਤ ਤੋਂ ਅਸੀਂ ਅੱਜ ਬਣਾਵਾਂਗੇ ਬਹੁਤ ਹੀ ਜ਼ਿਆਦਾ ਸੌਫਟ ਚੌਲਾਂ ਦੀਆਂ ਪਿੰਨੀਆਂ, ਜਿਹੜੀਆਂ ਕਿ ਮੂੰਹ ਵਿੱਚ ਜਾਂਦੇ ਹੀ ਘੁਲ ਜਾਂਦੀਆਂ ਨੇ। ਅਗਰ ਤੁਹਾਡੇ ਘਰੇ ਚੌਲਾਂ ਦਾ ਆਟਾ ਹੈ ਤਾਂ ਅੱਜ ਹੀ ਤੁਸੀਂ ਟਰਾਈ ਕਰੋ। ਤਾਂ ਫਿਰ ਦੇਰ ਕਿਸ ਗੱਲ ਦੀ, ਚਲੋ ਫਿਰ ਸ਼ੁਰੂ ਕਰੀਏ ਵੀਡੀਓ। ਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਫਲੇਵਰ ਐਕਸਪ੍ਰੈਸ ਕਿਚਨ ਦੇ ਵਿੱਚ। ਸੋ ਅੱਜ ਮੈਂ ਬਣਾ ਰਹੀ ਹਾਂ ਚੌਲਾਂ ਦੀਆਂ ਪਿੰਨੀਆਂ। ਚੌਲਾਂ ਦੀਆਂ ਪਿੰਨੀਆਂ ਉਹ ਵੀ ਦੁੱਧ ਦੇ ਨਾਲ ਬਣਾ ਰਹੇ ਹਾਂ। ਇਹ ਬਹੁਤ ਹੀ ਜ਼ਿਆਦਾ ਸੌਫਟ ਤੇ ਟੇਸਟੀ ਬਣਦੀਆਂ ਹਨ, ਬੱਚੇ ਹੋ ਜਾਂ ਵੱਡੇ ਸਾਰਿਆਂ ਨੂੰ ਬਹੁਤ ਪਸੰਦ ਆਉਂਦੀਆਂ ਆ। ਤੇ ਚੌਲਾਂ ਦੀਆਂ ਪਿੰਨੀਆਂ ਬਣਾਉਣ ਦੇ ਲਈ ਆਪਾਂ ਲਈ ਇੱਥੇ ਇੱਕ ਕੋਲੀ ਚੌਲਾਂ ਦਾ ਆਟਾ, ਇਹ ਦੋ ਸੌ ਗ੍ਰਾਮ ਆ, ਤਕਰੀਬਨ ਦੋ ਸੌ ਗ੍ਰਾਮ ਦੇ ਕੋਲ ਆ ਪੂਰਾ ਚੌਲਾਂ ਦਾ ਆਟਾ। ਤੇ ਇੱਥੇ ਲਈ ਆਪਾਂ ਬੂਰਾ ਖੰਡ, ਇਹ ਅੱਧੀ ਤੋਂ ਥੋੜੀ ਜਿਹੀ ਉੱਪਰ ਆ ਕੋਲੀ, ਇੱਕ ਸੌ ਪੱਚੀ ਗ੍ਰਾਮ। ਤੇ ਦਸ ਸੌਗੀਆਂ ਲਈਆਂ, ਇਹਨਾਂ ਨੂੰ ਮੈਂ ਦੋ ਹਿੱਸਿਆਂ ਵਿੱਚ ਕੱਟ ਲਿਆ। ਤੇ ਦਸ ਬਦਾਮ ਲਏ ਆ, ਇਹਨਾਂ ਨੂੰ ਵੀ ਦੇਖੋ ਬਰੀਕ ਬਰੀਕ ਕੱਟ ਲਿਆ ਆ। ਤੇ ਖੋਪੇ ਨੂੰ ਕੱਦੂਕਸ ਕਰ ਲਿਆ ਆ, ਦੇਖੋ ਥੋੜਾ ਜਿਹਾ ਖੋਪਾ ਲਿਆ ਆ, ਉਹਨੂੰ ਕੱਦੂਕਸ ਕਰ ਲਿਆ। ਚਾਰ ਚਮਚ ਦੇਸੀ ਘਿਓ ਦੇ ਲਏ ਆ ਤੇ ਅੱਧਾ ਕਿਲੋ ਦੁੱਧ ਲਿਆ ਆ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਦੁੱਧ ਨੂੰ ਉਬਾਲੀ ਦਵਾਵਾਂਗੇ, ਇਹਨੂੰ ਕਾੜਾਂਗੇ ਜਦੋਂ ਤੱਕ ਇਹ ਅੱਧਾ ਨਾ ਰਹਿ ਜੇ। ਦੁੱਧ ਨੂੰ ਪਤੀਲੇ ਦੇ ਵਿੱਚ ਪਾ ਲਿਆ, ਉਬਾਲੀ ਇਹਨੂੰ ਆ ਗਈ ਹੈ। ਤੇ ਹੁਣ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਕਾੜਾਂਗੇ ਜਦੋਂ ਤੱਕ ਇਹ ਅੱਧਾ ਨਾ ਰਹਿ ਜਾਵੇ। ਇਹ ਮੈਂ ਫੁੱਲ ਕਰੀਮ ਦੁੱਧ ਲਿਆ ਆ ਅੱਧਾ ਕਿਲੋ। ਪੰਜ ਕੁ ਮਿੰਟ ਲੱਗਣਗੇ, ਪੰਜ ਤੋਂ ਛੇ ਮਿੰਟ। ਹੁਣ ਆਪਾਂ ਚੌਲਾਂ ਦੇ ਆਟੇ ਨੂੰ ਕੜਾਈ ਦੇ ਵਿੱਚ ਭੁੰਨਾਂਗੇ ਤੇ ਜਿਹੜਾ ਗੈਸ ਦਾ ਜਿਹੜਾ ਫਲੇਮ ਹੈਗਾ ਆ ਉਹ ਲੋ ਹੀ ਰੱਖਣਾ ਆ। ਲੋ ਫਲੇਮ ਤੇ ਹੀ ਆਪਾਂ ਆਟੇ ਨੂੰ ਭੁੰਨਣਾ ਆ। ਤੁਸੀਂ ਇਹ ਧਿਆਨ ਰੱਖਿਓ ਕਿ ਆਪਾਂ ਆਟੇ ਦਾ ਜਿਹੜਾ ਕਲਰ ਆ ਉਹ ਚੇਂਜ ਨਹੀਂ ਕਰਨਾ ਹੈਗਾ। ਇਹ ਬਹੁਤ ਹੀ ਵਧੀਆ ਬਣ ਕੇ ਆਉਂਦੀਆਂ ਨੇ, ਬਹੁਤ ਹੀ ਜ਼ਿਆਦਾ ਸਵਾਦ ਬਣਦੀਆਂ ਆ। ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖੋ, ਇਹ ਪਿੰਨੀਆਂ ਬਹੁਤ ਹੀ ਜ਼ਿਆਦਾ ਸਵਾਦ ਬਣਦੀਆਂ ਆ। ਦੁੱਧ ਦੇ ਵਿੱਚ ਨਾਲ ਨਾਲ ਕੜਛੀ ਮਾਰੀ ਜਾਣੀ ਆ ਤਾਂ ਜੋ ਜਿਹੜਾ ਦੁੱਧ ਹੈਗਾ ਆ ਪਤੀਲੇ ਦੇ ਥੱਲੇ ਨਾ ਲੱਗੇ, ਤੇ ਸਾਈਡਾਂ ਤੇ ਵੀ ਜਿਹੜੀ ਮਲਾਈ ਆ ਉਹਨੂੰ ਵੀ ਨਾਲੋਂ ਨਾਲ ਪੂੰਝੀ ਜਾਣਾ ਆ। ਦੇਖੋ ਆਪਣਾ ਦੁੱਧ ਜਿਹੜਾ ਹੈਗਾ ਕੜਨਾ ਸ਼ੁਰੂ ਹੋ ਗਿਆ ਆ, ਹਜੇ ਹੋਰ ਲੱਗਣਗੇ, ਹਜੇ ਤਾਂ ਇੱਕ ਮਿੰਟ ਹੀ ਹੋਇਆ ਆ, ਘੱਟੋ ਘੱਟ ਪੰਜ ਕੁ ਮਿੰਟ ਹੋਰ ਲੱਗਣਗੇ ਕੜਨ ਨੂੰ। ਦੁੱਧ ਵਿੱਚ ਵੀ ਕੜਛੀ ਮਾਰੀ ਜਾਣੀ ਆ ਤੇ ਨਾਲ ਨਾਲ ਆਪਾਂ ਚੌਲਾਂ ਦੇ ਆਟੇ ਨੂੰ ਵੀ ਭੁੰਨੀ ਜਾਣਾ ਆ। ਇਹਨੂੰ ਵੀ ਥੱਲੇ ਨਹੀਂ ਲੱਗਣ ਦੇਣਾ, ਨਾ ਹੀ ਆਪਾਂ ਦੁੱਧ ਨੂੰ ਥੱਲੇ ਲੱਗਣ ਦੇਣਾ ਆ। ਤੁਸੀਂ ਦੇਖੋ ਇਹ ਚੌਲਾਂ ਦਾ ਆਟੇ ਦੀਆਂ ਜਿਹੜੀਆਂ ਪਿੰਨੀਆਂ ਆ ਬਹੁਤ ਹੀ ਜ਼ਿਆਦਾ ਸਵਾਦ ਬਣਦੀਆਂ। ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਇਹ ਬਹੁਤ ਹੀ ਜ਼ਿਆਦਾ ਹੈਲਦੀ ਰੈਸਿਪੀ ਵੀ ਆ। ਸੋ ਇਹਨੂੰ ਵੀ ਪੰਜ ਕੁ ਮਿੰਟ ਹਜੇ ਲੱਗਣਗੇ ਆਟੇ ਨੂੰ ਭੁੰਨਣ ਲਈ, ਲੇਕਿਨ ਤੁਸੀਂ ਇਹ ਯਾਦ ਰੱਖਿਓ ਆਪਾਂ ਆਟੇ ਦਾ ਜਿਹੜਾ ਕਲਰ ਹੈਗਾ ਆ ਉਹ ਚੇਂਜ ਨਹੀਂ ਕਰਨਾ ਹੈਗਾ। ਜਦੋਂ ਇਹ ਭੁੱਜ ਗਿਆ ਤਾਂ ਇਹਦੀ ਇੱਕ ਬਹੁਤ ਹੀ ਵਧੀਆ ਖੁਸ਼ਬੂ ਆਉਣ ਲੱਗ ਜਾਣੀ ਆ, ਤਾਂ ਉਹ ਤੋਂ ਸਾਨੂੰ ਪਤਾ ਲੱਗ ਜਾਣਾ ਆ ਕਿ ਚੌਲਾਂ ਦਾ ਆਟਾ ਜਿਹੜਾ ਆਪਣਾ ਭੁੰਨ ਹੋ ਗਿਆ।
ਚੌਲਾਂ ਦੇ ਆਟੇ ਨੂੰ ਭੁੰਨਦੇ ਹੋਏ ਪੰਜ ਮਿੰਟ ਹੋ ਗਏ ਆ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਖੋਪਾ। ਖੋਪਾ ਪਾ ਦਾਂਗੇ ਤੇ ਇਹਦੇ ਵਿੱਚ ਕਾਜੂ, ਸੌਰੀ, ਬਦਾਮ ਤੇ ਸੌਗੀ ਪਾ ਦਾਂਗੇ ਤੇ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ ਆ। ਗੈਸ ਦਾ ਜਿਹੜਾ ਫਲੇਮ ਹੈਗਾ ਆ, ਉਹ ਹੌਲੀ ਹੀ ਰੱਖਣਾ ਆ, ਲੋ ਹੀ ਰੱਖਣਾ ਆ। ਤੇ ਨਾਲ ਹੀ ਆਪਾਂ ਪਾ ਦਾਂਗੇ ਘਿਓ। ਮੈਂ ਚਾਰ ਚਮਚ ਲਏ ਆ ਘਿਓ ਦੇ, ਆਪਾਂ ਬਹੁਤ ਜ਼ਿਆਦਾ ਨਹੀਂ ਪਾਣਾ ਹੈਗਾ। ਅਗਰ ਤੁਸੀਂ ਘੱਟ ਪਾਣਾ ਚਾਹੁੰਦੇ ਹੋ ਤਾਂ ਘੱਟ ਵੀ ਪਾ ਸਕਦੇ ਹੋ, ਤਿੰਨ ਚਮਚ ਪਾ ਸਕਦੇ ਹੋ, ਲੇਕਿਨ ਚਾਰ ਚਮਚ ਜਿਹੜੇ ਇੱਕ ਕੋਲੀ ਆਟੇ ਚੌਲਾਂ ਦੀਆਂ ਪਿੰਨੀਆਂ ਦੇ ਲਈ ਬਹੁਤ ਸਹੀ ਹੈਗਾ ਆ। ਸੋ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆ। ਤੇ ਲਏ ਆ ਚਾਰ ਤੋਂ ਪੰਜ ਛੋਟੀ ਇਲਾਇਚੀ ਦੇ ਦਾਣੇ, ਇਹਨਾਂ ਨੂੰ ਮੈਂ ਦਰਦਰਾ ਪੀਸ ਲਿਆ ਆ। ਬਹੁਤ ਵਧੀਆ ਇਹਦੇ ਨਾਲ ਖੁਸ਼ਬੂ ਆਉਂਦੀ ਆ ਤੇ ਸਵਾਦ ਵੀ ਬਹੁਤ ਜ਼ਿਆਦਾ ਆਉਂਦਾ ਆ। ਸੱਤ ਮਿੰਟ ਹੋ ਗਏ ਆ ਦੁੱਧ ਨੂੰ ਕੱਢਦੇ ਹੋਏ। ਮੈਂ ਇਹਨੂੰ ਹਾਈ ਟੂ ਮੀਡੀਅਮ ਫਲੇਮ ਵਿੱਚ ਪਕਾਇਆ ਆ ਤੇ ਦੇਖੋ ਕਿੰਨਾ ਗਾੜਾ ਦੁੱਧ ਹੋ ਗਿਆ ਆ। ਹੁਣ ਆਪਾਂ ਇਹਨੂੰ ਚੌਲਾਂ ਦੇ ਆਟੇ ਵਿੱਚ ਮਿਕਸ ਕਰਾਂਗੇ। ਦੇਖੋ ਕਿੰਨਾ ਗਾੜਾ ਦੁੱਧ ਹੋ ਗਿਆ ਆ, ਖੋਏ ਦੀ ਤਾਂ ਲੋੜ ਹੀ ਨਹੀਂ। ਚਲੋ ਫਿਰ ਹੁਣ ਮਿਕਸ ਕਰੀਏ। ਇਲਾਇਚੀ ਮਿਕਸ ਕਰਨ ਤੋਂ ਬਾਅਦ ਮੈਂ ਗੈਸ ਨੂੰ ਬੰਦ ਕਰ ਦਿੱਤਾ ਸੀਗਾ ਤੇ ਹੁਣ ਆਪਾਂ ਇਹਦੇ ਵਿੱਚ ਮਿਕਸ ਕਰਦੇ ਹਾਂ ਦੁੱਧ, ਜਿਹੜਾ ਕਿ ਆਪਣਾ ਕੜ ਕੇ ਤਿਆਰ ਹੋ ਚੁੱਕਾ ਆ। ਦੇਖੋ, ਇਹਨੂੰ ਆਪਾਂ ਹੌਲੀ ਹੌਲੀ ਕਰਕੇ ਮਿਕਸ ਕਰਾਂਗੇ। ਦੇਖੋ ਕਿੰਨਾ ਵਧੀਆ ਖੁਸ਼ਬੂ ਤਾਂ ਬਹੁਤ ਜ਼ਿਆਦਾ ਵਧੀਆ ਆ ਰਹੀ ਆ। ਲਓ ਜੀ, ਹੁਣ ਆਪਾਂ ਸਾਰਾ ਪਾ ਦਾਂਗੇ। ਗੈਸ ਦਾ ਜਿਹੜਾ ਫਲੇਮ ਆ, ਉਹ ਮੈਂ ਬੰਦ ਕਰ ਦਿੱਤਾ ਆ, ਗੈਸ ਨੂੰ ਬੰਦ ਕਰ ਦਿੱਤਾ ਆ। ਤੇ ਹੁਣ ਮੈਂ ਉਸੇ ਕੜਛੀ ਦੇ ਨਾਲ ਮਿਕਸ ਕਰ ਰਹੀ ਹਾਂ ਤਾਂ ਜੋ ਜਿਹੜਾ ਕੜਛੀ ਨੂੰ ਵੀ ਕੜਿਆ ਹੋਇਆ ਦੁੱਧ ਲੱਗਾ ਹੋਇਆ ਆ, ਉਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਆ ਤੇ ਥੋੜਾ ਜਿਹਾ ਠੰਡਾ ਕਰਨ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਬੂਰਾ ਖੰਡ ਨੂੰ ਮਿਕਸ ਕਰਾਂਗੇ। ਦੋ ਕੁ ਮਿੰਟ ਲੱਗ ਜਾਣੇ ਆ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਨੂੰ। ਪੰਜ ਮਿੰਟ ਹੋ ਗਏ ਆ, ਆਟਾ ਆਪਣਾ ਠੰਡਾ ਹੋ ਗਿਆ ਆ। ਬਹੁਤ ਜ਼ਿਆਦਾ ਵੀ ਨਹੀਂ ਠੰਡਾ ਹੋਇਆ, ਲੇਕਿਨ ਪਿੰਨੀਆਂ ਵੱਟਣ ਜੋਗਾ ਹੋਇਆ। ਸੋ ਇਸ ਤੋਂ ਪਹਿਲਾਂ ਆਪਾਂ ਪਾਵਾਂਗੇ ਖੰਡ। ਅ ਮੈਂ ਬੂਰਾ ਖੰਡ ਪਾ ਰਹੀ ਹਾਂ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਬੂਰਾ ਖੰਡ ਨੂੰ ਮੈਂ ਹੱਥ ਦੇ ਨਾਲ ਹੀ ਮਿਕਸ ਕਰ ਰਹੀ ਹਾਂ। ਦੇਖੋ ਕਿੰਨਾ ਵਧੀਆ ਸੌਫਟ ਟੈਕਸਚਰ ਬਣ ਕੇ ਆਇਆ ਆ। ਦੇਖ ਲਓ ਜੀ, ਕਿੰਨੀ ਸੌਫਟ ਪਿੰਨੀ ਬਣੀ ਆ ਇਹ। ਇੱਕ ਵਾਰ ਮੇਰੇ ਕਹਿਣ ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਇਹ ਰੈਸਪੀ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹ ਸੀ ਅੱਜ ਦੀ ਟੇਸਟੀ ਰੈਸਪੀ। ਘਰ ਵਿੱਚ ਬਣਾਓ, ਪਿਆਰ ਨਾਲ ਖਿਲਾਓ ਤੇ ਖੁਸ਼ੀਆਂ ਵਧਾਓ। ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।